ਪਹਿਲਾਂ ਓਂ ਹੈ, ਜੋਤ ਹੈ। ਜਦ ਜਦ ਆਪਣਾ ਆਪ ਸਾਜ ਲਿਆ, ਫਿਰ ਓਂਕਾਰ ਬਣ ਗਿਆ, ਆਕਾਰ ਨਾਲ ਆ ਗਿਆ ਨਾ, ਆਪਣੀ ਦੇਹ ਸਾਜ ਲਈ। ਲੋਹਾ ਸੀਗਾ ਪਿਆ ਕੋਈ ਟੁਕੜਾ, ਚੱਕ ਕੇ ਤਲਵਾਰ ਬਣਾਤੀ, ਤੀਰ ਬਣਾਤਾ। ਸੋਨਾ ਸੀਗਾ ਪਿਆ, ਕੜਾ ਬਣਾਤਾ। ਹੁਣ ਕੜਾ ਹੋ ਗਿਆ ਸੋਨੇ ਦਾ, ਸੋਨਾ ਵੀ ਹੈ, ਕੜਾ ਵੀ ਹੈ, ਦੋ ਚੀਜ਼ਾਂ ਹੋ ਗਈਆਂ। ਤਲਵਾਰ ਵੀ ਹੈ, ਲੋਹਾ ਵੀ ਹੈ, ਨੌ ਦੋ ਹੋ ਗਏ, ਚੀਜ਼ ਇੱਕੋ ਹੈ। ਲੋਹੇ ਨੂੰ ਤਲਵਾਰ ਤੋਂ ਅੱਡ ਨਹੀਂ ਕਰ ਸਕਦੇ, ਤਲਵਾਰ ਨੂੰ ਲੋਹੇ ਤੋਂ ਅੱਡ ਨਹੀਂ ਕਰ ਸਕਦੇ। ਕਰਕੇ ਦਿਖਾਓ। ਲੋਹਾ ਸੀ ਪਿਆ ਟੁਕੜਾ, ਚੱਕ ਕੇ ਤਲਵਾਰ ਬਣਾਤੀ ਕੁੱਟ ਕੇ। ਹੁਣ ਲੋਹਾ ਇੱਕ ਪਾਸੇ ਕਰਕੇ ਤਲਵਾਰ ਦਿਖਾਓ ਕਿੱਥੇ ਫਿਰ। ਇਹ ਤਲਵਾਰ ਨੂੰ ਇੱਕ ਪਾਸੇ ਕਰਕੇ ਲੋਹਾ ਦਿਖਾਓ ਕਿੱਥੇ। ਫੋਟੋ ਤਾਂ ਬਣਾ ਕੇ ਰੱਖ ਲਾਂਗੇ ਤਲਵਾਰ ਦੀ, ਲੋਹਾ ਕੁੱਟ ਕੇ ਇਕੱਠਾ ਕਰ ਦਾਂਗੇ, ਤਲਵਾਰ ਤਾਂ ਨਹੀਂ ਲੈਣੀ। ਇਸ ਕਰਕੇ ਦੋ ਹੁੰਦੇ ਵੀ ਇੱਕੋ ਹੁੰਦਾ ਇਸ ਤਰੀਕੇ ਨਾਲ। ਓਂਕਾਰ ਇੱਕ ਹੈ, ਇੱਕ ਤਾਂ ਲਿਖਿਆ ਵੀ ਦੋ ਹੁੰਦੇ ਹੋਏ ਵੀ ਇੱਕ ਹੈ। ਆਪੀ ਨੇ ਆਪ ਸਾਜਿਆ, ਫਿਰ ਵੀ ਇੱਕੋ ਹੀ ਹੈ। ਪਾਣੀ 'ਚ ਲਹਿਰ ਉੱਠੀ ਹੈ, ਫਿਰ ਵੀ ਇੱਕੋ ਹੀ ਹੈ। ਮੇਰੇ ਅੰਦਰ ਇੱਛਾ ਪੈਦਾ ਹੋਈ ਹੈ, ਮੈਂ ਫਿਰ ਵੀ ਇੱਕੋ ਹੀ ਹਾਂ। ਪਰਮੇਸ਼ਰ ਦੇ ਅੰਦਰ ਇੱਛਾ ਪੈਦਾ ਹੋਈ ਹੈ, ਇੱਕੋ ਹੀ ਹੈ। ਜੇ ਇੱਛਾ ਮਾਇਆ ਦੀ ਪੈਦਾ ਹੋਵੇ ਫਿਰ ਦੋ ਹੁੰਦੇ ਨੇ। ਜੇ ਮਾਇਆ ਦੀ ਇੱਛਾ ਪੈਦਾ ਹੋ ਜਾਏ ਨਾ, ਸਵਾਰਥ ਦੀ ਇੱਛਾ ਪੈਦਾ ਹੋ ਜਾਏ, ਫਿਰ ਦੋ ਹੋ ਜਾਂਦੇ ਨੇ। ਜੇ ਪਰਮਾਰਥ ਦੀ ਇੱਛਾ ਪੈਦਾ ਹੋ ਜਾਏ, ਇੱਕ ਹੋ ਜਾਂਦਾ। ਉਹਦੀ ਪਰਮਾਰਥ ਦੀ ਇੱਛਾ ਤਾਂ ਇੱਕ ਹੈ, ਸਾਡੀ ਸਵਾਰਥ ਦੀ ਇੱਛਾ ਤਾਂ ਦੋ ਕਰਦੀ ਹੈ। ਇੱਛਾ ਦਾ ਫਰਕ ਪੈ ਗਿਆ। ਇੱਕ ਸਵਾਰਥ ਦੀ ਇੱਛਾ, ਇੱਕ ਪਰਮਾਰਥ ਦੀ ਇੱਛਾ। ਪਰਮਾਰਥ ਦੀ ਇੱਛਾ ਇੱਕ ਕਰਦੀ ਹੈ। ਜੇ ਅੱਜ ਸਾਡੇ ਅੰਦਰ ਪਰਮਾਰਥ ਦੀ ਇੱਛਾ ਪੈਦਾ ਹੋ ਜਾਏ, ਅੱਜ ਇੱਕ ਹੋ ਜੂਏ। ਮਨ ਸਵਾਰਥੀ ਹੈ ਨਾ, ਸਵਾਰਥੀ ਪਰਮਾਰਥੀ ਬਣ ਗਿਆ। ਅੰਦਰਲਾ ਤਾਂ ਪਹਿਲਾਂ ਹੀ ਪਰਮਾਰਥੀ ਹੈ, ਅੰਦਰਲਾ ਤਾਂ ਪਹਿਲਾਂ ਹੀ ਪਰਮਾਰਥੀ ਹੈ, ਇਹ ਸਵਾਰਥੀ ਹੈ। ਸਵਾਰਥ ਧਰਮ ਧਾਰਨ ਨਹੀਂ ਕਰਨ ਦਿੰਦਾ ਸਾਨੂੰ। ਲੋਭ, ਸਵਾਰਥ ਕੀ ਹੈ? ਲੋਭ। ਰਾਜ ਕੀ ਹੈ? ਸਵਾਰਥ। ਜਦ ਰਾਜ ਕਰੇਗਾ Khalsa, ਕਹਿੰਦਾ ਸਵਾਰਥ ਨਹੀਂ ਛੱਡਦੇ, ਸਿੱਖ ਕਿਵੇਂ ਬਣ ਜਾਣਗੇ? ਇਹ ਤਾਂ ਰੌਲੇ 'ਚ ਪਾਇਆ ਹੋਇਆ ਇਹਨਾਂ ਨੇ ਜਾਣ ਕੇ ਵੀ ਲੋਕਾਂ ਨੂੰ ਪਤਾ ਹੀ ਨਾ ਲੱਗੇ। ਸਿੱਖ ਨਹੀਂ ਬਣਨ ਦੇਣਾ ਇਹਨਾਂ, ਨਾ ਇਹਨਾਂ ਨੇ ਬਣਨਾ, ਨਾ ਕਿਸੇ ਨੂੰ ਬਣਨਾ ਚਾਹੁੰਦੇ ਨੇ। ਜਿੱਦਣ ਇਹ ਸਿੱਖ ਲੋਕ ਬਣ ਗਏ, ਉਦਣ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਰਾਜ ਵਾਲਿਆਂ ਨੂੰ। ਬੋਲਤੀ ਬੰਦ ਕਰ ਦੇਣੀ ਇਹਨਾਂ ਦੀ, ਬੋਲਤੀ, ਬੋਲ ਹੀ ਨਹੀਂ ਸਕਦੇ। ਤੁਸੀਂ Sikhi ਤੋਂ ਖਿਲਾਫ ਹੋ, ਕੰਨ ਤੇ ਫੜ ਲੈਣਗੇ ਅਗਲੇ।
ਇਹ ਰੌਲੇ 'ਚ ਪਾਉਂਦੇ ਨੇ, ਜੈਕਾਰੇ ਚੜਾਤੇ, ਧੂੜ ਉਡਾਤੀ, ਪਰਪੰਚ ਕਰ ਲਏ, ਲੰਗਰ ਲਾਤੇ, ਵੀ ਲੋਕਾਂ ਨੂੰ ਪਤਾ ਹੀ ਨਾ ਲੱਗੇ। ਸੱਚ ਦਾ ਪ੍ਰਚਾਰ ਬੰਦ ਕੀਤਾ ਹੋਇਆ, ਕੂੜ ਦਾ ਪ੍ਰਚਾਰ ਸ਼ੁਰੂ ਕੀਤਾ ਹੋਇਆ। ਇਹ ਜਾਣ ਬੁੱਝ ਕੇ ਕੀਤਾ, ਜਾਣਦੇ ਨੇ ਵੀ, ਜਿਨ੍ਹਾਂ ਕਿ ਜਾਣਦੇ ਨੇ ਉਹ ਵੀ ਜਾਣਦੇ ਨੇ। ਜੇ ਇੱਧਰ ਆ ਗਏ ਫਿਰ ਤਾਂ ਅਸੀਂ ਖਤਮ, ਸਾਡੀ ਲੀਡਰੀ ਖਤਮ। ਫਿਰ ਤਾਂ ਉਹ ਲੀਡਰ ਬਣ ਜਾਣਗੇ ਜਿਹੜੇ ਰਵਿਦਾਸ ਵਰਗੇ ਸੀ, ਜਿਹਨਾਂ ਨੂੰ ਪੁੱਛਦਾ ਕੋਈ ਨਹੀਂ। ਰਵਿਦਾਸ ਨੂੰ ਨਹੀਂ ਸੀ ਕੋਈ ਪੁੱਛਦਾ, ਕਬੀਰ ਨੂੰ ਨਹੀਂ ਸੀ ਕੋਈ ਪੁੱਛਦਾ। ਮਾਰਕੀਟ ਵਿੱਚ, ਸਮਾਜ ਵਿੱਚ ਉਹਨਾਂ ਦੀ ਹੋ ਜਾਏ ਕਦਰ, ਇਹਨਾਂ ਨੂੰ ਲਾ ਦੇਣ ਲੋਕ ਖੂੰਜੇ। ਇਹ ਕਦੋਂ ਬਰਦਾਸ਼ਤ ਕਰਨਗੇ? ਕੋਈ ਵੀ ਨਹੀਂ ਕਰ ਸਕਦਾ ਬਰਦਾਸ਼ਤ ਦੁਨਿਆਵੀ ਆਦਮੀ। ਇਹ ਦੁਨਿਆਵੀ ਆਦਮੀ ਨੇ, ਦੁਨਿਆਵੀ ਆਦਮੀ ਧਰਮ ਨਹੀਂ ਚਲਾ ਸਕਦੇ ਹੁੰਦੇ। ਹਾਂ, ਝੂਠੇ ਧਰਮ ਚਲਾ ਸਕਦੇ ਨੇ। Gurmat ਤੋਂ ਜਿਹੜੇ ਦੂਏ ਧਰਮ ਨੇ ਨਾ, ਉਹ ਤਾਂ ਹੈ ਉਹ ਸਾਰੇ ਝੂਠ ਦੇ। ਝੂਠ ਝੂਠ ਧਰਮ ਦਾ ਚਲਾ ਸਕਦਾ ਨਾ ਦੁਨਿਆਵੀ ਆਦਮੀ। ਉਹ ਜਿਹੜਾ ਦੂਆ ਆਦਮੀ ਹੈ ਨਾ, ਦੁਨਿਆਵੀ ਨਹੀਂ ਹੈ, ਨਿਰਾਕਾਰੀ ਆਦਮੀ ਹੈ, ਉਹ ਝੂਠ ਧਰਮ ਦੇ ਨੇੜੇ ਨਹੀਂ ਜਾ ਸਕਦਾ, ਉਹ ਤਾਂ ਜਾ ਹੀ ਨਹੀਂ ਸਕਦਾ ਉਧਰ ਨੂੰ। ਝੂਠ ਧਰਮ ਸੰਸਾਰੀ ਆਦਮੀ ਚਲਾਉਂਦੇ ਹੁੰਦੇ ਨੇ। ਜਿਹੜੇ ਸੰਸਾਰੀ ਨਹੀਂ ਰਹਿੰਦੇ ਉਹ ਝੂਠ ਧਰਮ ਤੋਂ ਬਾਹਰ ਆ ਜਾਂਦੇ ਨੇ। ਝੂਠ ਧਰਮ ਤਾਂ ਇੱਕ ਜਾਲ ਹੈ, ਫਸਾਉਣ ਵਾਲਾ, ਫਾਂਸਣ ਕੀ ਵਿਧ ਹੈ। ਜਿੰਨੀਆਂ ਮੱਤਾਂ ਨੇ ਫਸਾਉਣ ਵਾਲੀਆਂ ਨੇ, ਜਿਹਨੂੰ ਜਾਲ ਦਾ ਪਤਾ, ਜਿਹਨੇ ਛੁੱਟਣਾ ਉਹ ਜਾਲ ਵੱਲ ਜਾਊਗਾ, ਉਹ ਕਦੇ ਜਾਲ ਵੱਲ ਜਾਊਗਾ। ਜਿਹਨੇ ਛੁੱਟਣਾ ਭਵ ਸਾਗਰ ਚੋਂ, ਜਾਲ ਵੱਲ ਨਹੀਂ ਜਾਂਦਾ, ਜਾਲ ਵਾਲੀ ਮਤ ਨਹੀਂ ਮੰਨਦਾ ਹੁੰਦਾ। ਉਹ ਤਾਂ ਸਮਝ ਆ ਵੀ ਇਹ ਜਾਲ ਹੈ। ਮੱਛੀ ਨੂੰ ਪਤਾ ਹੋਵੇ ਵੀ ਇਹ ਜਾਲ ਹੈ, ਫਸਦੀ ਹੈ। ਮੱਛੀ ਨੂੰ ਪਤਾ ਨਹੀਂ ਹੈ ਤਾਂ ਫਸ ਜਾਂਦੀ ਹੈ। ਮੂੰਹ ਮਾਰਦੀ ਹੈ ਕੰਡੇ ਨੂੰ, ਉਹ ਕੰਡੇ ਨੂੰ ਨਹੀਂ ਮਾਰਦੀ, ਉਹ ਖੁਰਾਕ ਨੂੰ ਮਾਰਦੀ ਹੈ। ਮੂੰਹ ਕੰਡੇ ਦਾ ਨਹੀਂ ਪਤਾ ਉਹਨੂੰ ਵਿੱਚ ਕੰਡਾ ਹੈ। ਉਹ ਜਿਹੜਾ ਫਸ ਜਾਂਦਾ ਨਾ ਫਿਰ ਲੋਹੇ ਦਾ, ਉਹਦਾ ਨਹੀਂ ਉਹਨੂੰ ਪਤਾ ਹੈਗਾ ਮੱਛੀ ਨੂੰ। ਜੇ ਉਹਦਾ ਪਤਾ ਹੋਵੇ ਕਦੇ ਨਹੀਂ ਮੂੰਹ ਪਾਉਂਦੀ। ਉਹ ਤਾਂ ਉਹਦੀ ਖੁਰਾਕ ਹੁੰਦੀ, ਉਹਨੂੰ ਉਹ ਦੀਂਹਦੀ ਹੈ, ਚੋਗਾ ਦੀਂਹਦਾ ਉਹਨੂੰ। ਜਾਨਵਰ ਨਹੀਂ ਫੜਦੇ ਚੋਗਾ ਪਾ ਕੇ, ਜਾਲ ਲਾ ਲੈਂਦੇ। ਜੇ ਜਾਲ ਦੇਖਣ ਕਦੇ ਨਹੀਂ ਜਾਨਵਰ ਉਤਰਦੇ, ਚੋਗਾ ਦੇਖਦੇ ਨੇ। ਉਹ ਬੱਤਾਂ ਦਾ ਚੋਗਾ ਹੈ ਬਾਹਰ, ਜਾਲ ਨਹੀਂ ਦੀਂਹਦਾ ਉਹਨਾਂ ਨੂੰ। ਹਾਂਜੀ,
ਆਪੀ ਨੇ ਰਚਿਓ ਨਾਉ।
ਆਪੀ ਨੇ ਰਚਿਆ ਉਹਨੂੰ। ਜਿਹੜੀਆਂ ਬੜਬੜੀਆਂ ਕਾਰਾਂ ਨੇ ਨਾ ਸੰਤਾਂ ਦੀਆਂ, ਇਹ ਚੋਗਾ ਹੀ ਹੈ, ਇਹਦੇ ਨੇੜੇ ਨੂੰ ਆ ਜਾਂਦੇ ਨੇ ਜਿਹੜੇ ਫਸਦੇ ਨੇ ਚੇਲੇ। ਉਹਦੇ ਕੱਪੜੇ ਵਧੀਆ, ਘੜੀਆਂ ਵਧੀਆ, ਉਹਦਾ ਚੋਗਾ ਹੈ, ਨਵੇਂ ਫਸ ਜਾਂਦੇ ਨੇ। ਮਾਇਆ ਦੇਖ ਕੇ ਮੌਜ ਕਰਾਂਗੇ, ਕਾਰਾਂ 'ਚ ਬਹਿਨੇ, ਤੇ ਚੋਗਾ ਜਾਂ ਚੋਗਾ ਦੀਂਹਦਾ ਪੂਰੇ ਗਰੀਬਾਂ ਦੇ ਬੱਚੇ ਨੇ, ਉਹਨਾਂ ਨੂੰ ਕਦੇ ਸਾਈਕਲ ਨਸੀਬ ਨਹੀਂ, ਉਹਨਾਂ ਨੂੰ ਕਾਰ ਵੀਹ ਲੱਖ ਦੀ ਬਿਠਾ ਦੇਣ, ਦਿਮਾਗ ਖਰਾਬ ਹੋ ਜਾਂਦਾ। ਚੋਗਾ ਹੀ ਦੀਂਹਦਾ ਉਹਨਾਂ ਨੂੰ।
ਚੋਗਾ ਪਾਇਆ ਉਹਨਾਂ ਨੇ, ਫਸਾਤੇ ਜਾਲ 'ਚ, ਐਸੇ ਫਸਾਏ ਨਿਕਲ ਨਹੀਂ ਸਕਦੇ, ਸਾਰਾ ਜੀਵਨ ਬਰਬਾਦ ਹੋ ਜੂ।
ਆਪੀ ਨੇ ਰਚਿਓ ਨਾਉ।
ਆਪੀ ਨੇ ਆਪ ਸਾਜਿਓ। ਕੀ ਸਾਜਿਓ? ਆਪੀ ਨੇ ਰਚਿਓ ਨੋ ਨਾਮ ਰਚਤਾ, ਆਪਣਾ ਨਾਮ ਆਪ ਪੈਦਾ ਕੀਤਾ ਉਹਨੇ।